ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਆਪਣੇ Aulakh dairy farm channel ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਆਪਾਂ ਆਪਣੇ ਪਿੰਡ ਬੀਲੇ ਵਾਲੇ ਤੋਂ ਬਣਾ ਰਹੇ ਹਾਂ। ਸਾਹਮਣੇ ਜਿਹੜੀ ਤੁਸੀਂ ਸਕਰੀਨ ਤੇ ਮੱਝ ਦੇਖ ਰਹੇ ਆ, ਤੀਜਾ ਸੂਆ ਮਹਿ ਹੈ ਤੇ ਫੋਰ ਸੇਲ ਆ ਜੀ। ਬਾਈ ਦੇ ਦੱਸਣ ਮੁਤਾਬਕ ਦੋ ਤੋਂ ਤਿੰਨ ਦਿਨ ਹਜੇ ਇਹਦੇ ਸੂਣ ਚ ਲੈਂਦੀ ਹੈ ਤੇ ਜਿਹੜੀ ਜ਼ਿਆਦਾ ਗੱਲਾਂ ਬਾਤਾਂ ਆਪਾਂ ਬਾਈ ਤੋਂ ਪੁੱਛ ਕੇ ਡਿਟੇਲ ਜਿਹੜੀ ਤੁਹਾਨੂੰ ਲੈ ਦਿਆਂਗੇ ਤੇ ਤੋਰ ਕੇ ਵੀ ਤੁਹਾਨੂੰ ਵਿਖਾਉਣੇ ਆ ਕਿਸਾਨ ਵੀਰੋ। ਤੇ ਪਹਿਲਾਂ ਤੁਸੀਂ ਵੇਖੋ, ਤੋਰਿਓ ਬਾਈ ਜੀ ਅੱਗੇ, ਲੇਵੇ ਭਾਂਡੇ ਇੰਨੀਓ ਖਬਰਦਾਰ ਹੈ। ਤੇ ਜਿਹੜੀਆਂ ਜ਼ਿਆਦਾ ਗੱਲਾਂ ਬਾਤਾਂ ਆਪਾਂ ਬਾਈ ਜੀ ਤੋਂ ਪੁੱਛ ਕੇ ਤੁਹਾਨੂੰ ਵਿਖਾਉਣੇ। ਚੰਗੇ ਕੱਦ ਕਾਠ ਵਾਲੀ ਮੱਝ ਹੈ। ਮੋੜ ਲਓ ਬਾਈ ਜੀ, ਇਧਰੋਂ ਥੋੜੀ ਛਾਂ ਪੈਂਦੀ ਹੈ, ਲੰਮੀ ਤੋਰਿਓ ਪਰਾਂ ਨੂੰ। ਤੇ ਵੇਖੋ ਕਿਸਾਨ ਵੀਰੋ, ਥਣ ਬੜਾ ਸੋਹਣਾ ਕਹਿਰਾ ਕਹਿਰਾ ਥਣ ਲੱਗਿਆ ਤੇ ਲੇਵਾ ਵੀ ਚੰਗਾ, ਸਾਰੀ ਜੈਡ ਬਲੈਕ ਹੈ ਤੇ ਕੱਲੀ ਪੂਛ ਥੱਲੋਂ ਚਿੱਟੀ ਹੈ ਕਿਸਾਨ ਵੀਰੋ। ਤੀਜਾ ਸੂਆ ਸੂਗੀ, ਬਾਈ ਦੇ ਦੱਸ ਦੱਸਣ ਮੁਤਾਬਕ ਵੀ ਚੰਗਾ ਦੁੱਧ ਇਹਨੇ ਦੂਜੇ ਸੂਏ ਪਾਇਆ, ਐਤਕੀ ਵੀ ਬੜੇ ਸੋਹਣੇ ਦੁੱਧ ਦੀ ਆਸ ਹੈ। ਤੇ ਮੂੰਹ ਮੱਥੇ ਦੀ ਤੁਹਾਨੂੰ ਬੰਨ ਦਿਓ ਬਾਈ ਜੀ, ਵਿਖਾਉਣੇ ਆ ਸਵਾਰ ਕੇ ਨੇੜੇ ਹੋ ਕੇ ਥੋੜਾ ਜਿਹਾ ਕੈਮਰੇ ਤੋਂ। ਜਦੋਂ ਤੁਰਦੀ ਹੈ ਉਦੋਂ ਡਰਦੀ ਹੈ। ਤੇ ਲੇਵਾ ਭਾਂਡਾ ਵੇਖੋ ਕਿਸਾਨ ਵੀਰੋ, ਅਮਰੀਕਨ ਗਾਈਆਂ ਵਾਲਾ ਲੇਵਾ ਹੀ ਕਰਮਾਂ ਵਾਲੀ ਨੂੰ ਲੱਗਿਆ ਤੇ ਬੜੀ ਸੋਹਣੀ ਮੱਝ ਹੈ। ਤੇ ਥਣ ਦੀ ਜਿਹੜੀ ਬਣਤਰ ਹੈ ਕਿਸਾਨ ਵੀਰੋ, ਕਹਿਰਾ ਕਹਿਰਾ ਥਣ ਹੈ ਤੇ ਚਾਰੇ ਬਾਹੀਆਂ ਇੱਕੋ ਜਿਹੀਆਂ ਤੇ ਜਿਹੜਾ ਮੱਥਾ ਸਾਰਾ ਕਾਲਾ, ਮੂੰਹ ਮੱਥਾ ਸਿੰਗ ਗੋਲ ਆ, ਥੋੜਾ ਜਿਹਾ ਖੁੱਲਾ ਸਿੰਗ ਹੈ ਤੇ ਕੱਲੇ ਪੂਛ ਦੇ ਜਿਹੜੇ ਚਾਰ ਵਾਲ ਆ ਚਿੱਟੇ ਆ ਕਿਸਾਨ ਵੀਰੋ। ਕੱਦ ਕਾਠ, ਹਾਈਟ ਲੈਂਥ, ਵਜਨ ਚੰਗਾ ਤੇ ਇੱਕ ਜਿਹੜੀ ਘਰੇਲੂ ਪਰਿਵਾਰ ਕੋਲੇ ਆ ਕਿਸਾਨ ਵੀਰੋ, ਸਭ ਤੋਂ ਵੱਡੀ ਗੱਲ ਹੈ ਵੀ ਕੋਈ ਵੀਰ ਦਾ ਖੇਤੀਬਾੜੀ ਦੇ ਨਾਲ ਨਾਲ ਕੋਈ ਸੋਹਣਾ ਪਸ਼ੂ ਪਾਲਣ ਦਾ ਕੰਮ ਹੈ। ਬਾਈ ਸ਼ਹਿਰ ਪਹਿਲਾਂ ਦੁੱਧ ਪਾਉਂਦਾ ਸੀ, ਚੰਗੇ ਬਾਈ ਦੇ ਡੰਗਰ ਰੱਖੇ ਵੇ ਆ, ਜਰਸੀ ਵਹਿੜ ਦਾ ਵੀ ਸ਼ੌਂਕ ਆ ਬਾਈ ਨੂੰ, ਪਰੇ ਵੱਛੇ ਕੱਟੇ ਵੀ ਆ ਤੇ ਬੜੇ ਸੋਹਣੇ ਬਾਈ ਨੇ ਪਸ਼ੂ ਪਾਲਣ ਕਰਦਾ ਵੀਰ। ਤੇ ਇਹ ਮੱਝ ਆ ਜਿਹੜੀ ਫੋਰ ਸੇਲ ਆ ਕਿਸਾਨ ਵੀਰੋ, ਚੰਗੇ ਚੌੜੇ ਹਵਾਨੇ ਦੀ ਹੈ ਤੇ ਸੋਹਣਾ ਦੁੱਧ ਪਾਉਣ ਦੀ ਤੀਜਾ ਸੂਆ ਆਸ ਹੈ। ਬਾਈ ਜੀ ਬੋਲ ਦਿਓਗੇ ਮਾੜਾ ਜਿਹਾ ਤੁਸੀਂ? ਬਾਈ ਆਪ ਥੋੜਾ ਜਿਹਾ ਕੈਮਰੇ ਨੂੰ ਕਹਿੰਦਾ ਮੈਂ ਯਾਰ ਕਦੇ ਬੋਲਿਆ ਨਹੀਂ। ਤੇ ਜਿਹੜੀ ਡਿਟੇਲ ਆ ਕਿਸਾਨ ਵੀਰੋ ਆਪਾਂ ਹੀ ਤੁਹਾਨੂੰ ਦੱਸਦੇ ਆਂ। ਤੀਜਾ ਸੂਆ ਸੂਗੀ ਬਾਈ ਜੀ ਦੇ ਦੱਸਣ ਮੁਤਾਬਕ ਤੇ ਜਿਹੜਾ ਦੂਜੇ ਸੂਏ ਆ ਕਿਸਾਨ ਵੀਰੋ ਵੀ ਸਾਢੇ ਤੇਰਾਂ ਚੌਦਾਂ ਕਿਲੋ ਦੁੱਧ ਬਾਈ ਕਹਿੰਦਾ ਵੀ ਆਪਾਂ ਇਹਦਾ ਚੋਇਆ ਤੇ ਐਤਕੀ ਤੀਜਾ ਸੂਆ ਸੂਗੀ। ਤੇ ਬਾਈ ਜੀ ਕਹਿੰਦੇ ਵੀ ਆਪਾਂ ਸਮਾਈ ਇਹਦੀ ਬਹੁਤ ਚੰਗੀ ਸਮਾਈ ਕੀਤੀ ਆ ਬਾਈ ਨੇ, ਦੋ ਗੱਟੇ ਤਾਂ ਟ੍ਰਾਂਜੈਕਸ਼ਨ ਫੀਡ ਦੇ ਖਵਾਤੇ ਤੇ ਬਾਈ ਮੱਕੀ ਦਾ ਚਾਰ ਪਾਉਂਦਾ ਤੇ ਬਾਈ ਕਹਿੰਦਾ ਆਪਾਂ ਯਾਰ ਐਤਕੀ ਕਸਰ ਹੀ ਨਹੀਂ ਛੱਡੀ। ਤੇ ਸੋਲਾਂ ਕਿਲੋ ਦੁੱਧ ਕਿਸਾਨ ਵੀਰੋ ਵੀ ਮੇਰੀ ਆਤਮਾ ਮੰਨਦੀ ਹੈ ਵੀ ਲੋਕ ਤਾਂ ਕਹੀ ਜਾਂਦੇ ਵੀਹ ਵੀਹ ਅਠਾਰਾਂ ਅਠਾਰਾਂ ਕਿਲੋ ਏਡੀਆਂ ਏਡੀਆਂ ਮਈਆਂ ਨੂੰ ਦੁੱਧ, ਸੋਲਾਂ ਕੁ ਕਿਲੋ ਦੁੱਧ ਦੀ ਬਾਈ ਜੀ ਕਹਿੰਦੇ ਵੀ ਆਪਾਂ ਆਸ ਰੱਖਦੇ ਆ ਇਹਦੇ ਤੋਂ। ਤੇ ਅੱਗੋਂ ਤੁਸੀਂ ਕਿਸਾਨ ਵੀਰੋ ਸਮਝ ਨਾਲ ਆਪਦੇ ਡੰਗਰ ਖਰੀਦਣਾ, ਆਪਣਾ ਕੰਮ ਵੀਡੀਓ ਬਣਾਉਣਾ, ਕੋਈ ਆਪਾਂ ਕਿਸੇ ਨੂੰ ਸੱਦ ਕੇ ਪਸ਼ੂ ਦਵਾਉਣਾ ਨਹੀਂ, ਕੋਈ ਆਪਣਾ ਦਲਾਲੀ ਦਾ ਕੰਮ ਨਹੀਂ, ਆਪਣਾ ਕੰਮ ਹੈ ਵੀਡੀਓ ਬਣਾਉਣ ਦਾ। ਜੇ ਕਿਸੇ ਭਰਾ ਨੂੰ ਜਾਨਵਰ ਜਾਂ ਮੱਝ ਫਿੱਟ ਆਵੇ ਤੇ ਬਾਈ ਜੀ ਦਾ ਜਿਹੜਾ ਕੰਟੈਕਟ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ ਕਿਸਾਨ ਵੀਰੋ, ਤੇ ਤੁਸੀਂ ਸਿੱਧਾ ਬਾਈ ਜੀ ਨਾਲ ਕੰਟੈਕਟ ਕਰਕੇ ਬਿਨਾਂ ਕਿਸੇ ਦਲਾਲ ਸ਼ਲਾਲ ਦੇ ਵਿੱਚ ਪਾਏ ਤੋਂ ਜਾਨਵਰ ਖਰੀਦ ਸਕਦੇ ਆ। ਹਾਂ, ਲੇਵੇ ਭਾਂਡੇ ਨਹੀਂ ਬੜੀ ਖਬਰਦਾਰ ਹੈ, ਹਜੇ ਦੋ ਤੋਂ ਤਿੰਨ ਦਿਨ ਜਿਹੜੇ ਇਹਦੇ ਬਾਕੀ ਹੈ। ਤੇ ਬਾਕੀ ਧੰਨਵਾਦ ਕਿਸਾਨ ਵੀਰੋ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਧੰਨਵਾਦ ਜੀ।